ਕੇਸੀ ਗਾਰਸੀਆ ਨਾਮ ਦੀ ਇਹ ਔਰਤ, ਜਿਸ ਦੀ ਉਮਰ ਤੀਹ ਸਾਲ ਸੀ, ਆਪਣੀ ਬੇਟੀ ਦੇ ਸਕੂਲ ਦੇ ਵਿੱਚ ਵੜ ਗਈ ਉਸ ਦਾ ਰੂਪ ਧਾਰਨ ਕਰਕੇ। ਸਮਝ ਪਾ ਰਹੇ ਹੋ, ਜਿਵੇਂ ਕਿ ਇਸ ਦੀ ਬੇਟੀ ਦੀ ਉਮਰ ਸੀ ਤੇਰਾਂ ਸਾਲ ਤੇ ਉਸ ਦੇ ਮਿਡਲ ਸਕੂਲ ਦੇ ਵਿੱਚ ਇਹ ਉਸ ਦੇ ਵਾਂਗੂ ਕਲਰ ਰੱਖ ਕੇ ਆਪਣੀ ਸਕਿਨ ਦਾ, ਵਾਲਾਂ ਦਾ, ਯਾਨੀ ਕਿ ਉਹਨਾਂ ਨੂੰ ਡਾਈ ਕਰਤੇ ਵਾਲ ਤੇ ਉਹ ਸਾਰਾ ਰੂਪ ਉਹਦੇ ਵਾਂਗੂ ਧਾਰਨ ਉਸ ਬੇਟੀ ਦੇ ਸਕੂਲ 'ਚ ਵੜ ਗਈ ਉਸ ਦੀ ਹੀ ਆਈਡੀ ਕਾਰਡ ਲੈ ਕੇ। ਇਸਨੇ ਮਾਸਕ ਪਾਇਆ ਹੋਇਆ ਸੀ, ਐਨਕਾਂ ਲਾ ਲਈਆਂ ਤੇ ਜਿੰਨਾ ਕੁ ਉਹ ਬੇਟੀ ਵਾਂਗੂ ਦਿਖ ਸਕਦੀ ਸੀ ਇਹ ਦਿਖੀ। ਐਂਟਰੈਂਸ ਤੇ ਇਸਨੇ ਆਈਡੀ ਕਾਰਡ ਦਿਖਾਇਆ ਬੇਟੀ ਦਾ, ਉਹਨਾਂ ਨੇ ਅੰਦਰ ਵੜਿਆ, ਹਰ ਕਿਸੇ ਨੂੰ ਗੁੱਡ ਮਾਰਨਿੰਗ ਵਿਸ਼ ਕੀਤੀ, ਇਵਨ ਕਿ ਪ੍ਰਿੰਸੀਪਲ, ਉਸ ਸਕੂਲ ਦੇ ਪ੍ਰਿੰਸੀਪਲ ਨੂੰ ਇਸਨੇ ਗੁੱਡ ਮਾਰਨਿੰਗ ਜਾਂ ਗੁੱਡ ਆਫਟਰਨੂਨ ਵਿਸ਼ ਕੀਤੀ ਤੇ ਉਹਨੇ ਵੀ, ਯਾਨੀ ਕਿ ਚੰਗਾ ਸਮਾਂ ਇਹ ਸਕੂਲ ਦੇ ਵਿੱਚ ਬਤੀਤ ਕਰ ਗਈ। ਪੀਰੀਅਡਸ ਲਾਏ, ਪੜ੍ਹਾਈ ਕੀਤੀ, ਲੰਚ ਟਾਈਮ ਦੇ ਵਿੱਚ ਸਾਰਿਆਂ ਲੋਕਾਂ ਮੂਹਰੇ ਮਾਸਕ ਨੀਚੇ ਕਰਕੇ ਖਾਣਾ ਵੀ ਖਾਧਾ। ਬਟ ਸੈਵਨਥ ਪੀਰੀਅਡ ਦੇ ਵਿੱਚ ਇਸ ਨੂੰ ਇੱਕ ਅਧਿਆਪਕ ਨੇ ਪਛਾਣ ਲਿਆ ਤੇ ਫਿਰ ਇਸਨੇ ਆਪ ਹੀ ਰਿਵੀਲ ਕਰ ਦਿੱਤਾ ਕਿ ਮੈਂ ਆਪਣੀ ਬੇਟੀ ਦਾ ਰੂਪ ਧਾਰਨ ਕਰਕੇ ਆਈ ਹਾਂ ਤੇ ਮੈਂ ਪ੍ਰਿੰਸੀਪਲ ਨਾਲ ਜਾ ਕੇ ਗੱਲ ਕਰਨੀ ਆ ਵੀ ਕਿਉਂ ਮੈਂ ਇੱਦਾਂ ਕੀਤਾ। ਤੇ ਜਦੋਂ ਇਹ ਪ੍ਰਿੰਸੀਪਲ ਕੋਲ ਗਈ ਤਾਂ ਉਸ ਨੂੰ ਇਸਨੇ ਦੱਸਿਆ ਕਿ ਮੈਂ ਜਸਟ ਸਕੂਲ ਦੀ ਸਿਕਿਉਰਿਟੀ ਨੂੰ ਚੈੱਕ ਕਰਨਾ ਚਾਹੁੰਦੀ ਸੀ, ਜਿਵੇਂ ਕਿ ਅੱਜ ਕੱਲ੍ਹ ਬਹੁਤ ਸਾਰੇ ਆਤੰਕਵਾਦੀ ਵੜ ਜਾਂਦੇ ਨੇ ਸਕੂਲਾਂ ਦੇ ਵਿੱਚ ਤੇ ਤੁਹਾਨੂੰ ਪਤਾ ਅੱਗੇ ਕੀ ਕਰਦੇ ਨੇ, ਤੇ ਮੈਂ ਉਸੇ ਤਰੀਕੇ ਨਾਲ ਤੁਹਾਨੂੰ ਸੁਝਾਅ ਦੇਣਾ ਵਾ ਕਿ ਤੁਸੀਂ ਵੀ ਇੰਨਾ ਕੁ ਥੋੜ੍ਹਾ ਚੈੱਕਅਪ ਕਰਿਆ ਕਰੋ ਕਿ ਮੈਂ ਹੁਣ ਦੇਖੋ ਵੀ ਮੈਂ ਵੜ ਸਕਦੀ ਹਾਂ ਤਾਂ ਕੋਈ ਵੀ ਇੱਦਾਂ ਆ ਸਕਦਾ ਵਾ। ਸੋ ਉਹਨਾਂ ਨੇ ਕਿਹਾ ਵੀ ਅਸੀਂ ਆਪਣੀ ਸੁਰੱਖਿਆ ਨੂੰ ਵਧਾਵਾਂਗੇ, ਮੈਟਲ ਡਿਟੈਕਟਰ ਐਂਟਰੈਂਸ ਤੇ ਲਗਾਵਾਂਗੇ ਤਾਂ ਕਿ ਇੱਦਾਂ ਦੀ ਕੋਈ ਐਕਟੀਵਿਟੀ ਅੱਗੇ ਤੋਂ ਨਾ ਹੋਵੇ, ਜਿਵੇਂ ਤੁਸੀਂ ਕਰ ਪਾਏ ਹੋ, ਬਰੀਚ ਕਰ ਪਾਏ ਹੋ ਸਿਕਿਉਰਿਟੀ ਨੂੰ ਸਕੂਲ ਦੀ ਨੂੰ, ਉਵੇਂ ਕੋਈ ਹੋਰ ਨਾ ਕਰ ਪਾਵੇ। ਸੋ ਇਸਨੇ ਉਹ ਵੀਡੀਓ ਬਣਾ ਕੇ ਇੰਟਰਨੈਟ ਤੇ ਅਪਲੋਡ ਕਰ ਦਿੱਤੀ। ਬਹੁਤ ਹੀ ਘੱਟ ਸਮੇਂ ਦੇ ਵਿੱਚ ਇਹ YouTube ਤੇ ਪਪੂਲਰ ਹੋ ਗਈ ਅਤੇ ਇਸ ਵੀਡੀਓ ਨੂੰ ਬੜੇ ਹੀ ਮਿਕਸ ਜਿਹੇ ਰਿਵਿਊ ਮਿਲੇ, ਕਈ ਲੋਕਾਂ ਨੇ ਪੋਜ਼ਿਟਿਵ ਰਿਵਿਊ ਦਿੱਤੇ ਅਤੇ ਕਈਆਂ ਨੇ ਨੈਗੇਟਿਵ। ਤੇ ਜਦੋਂ ਇਹ ਵੀਡੀਓ ਅਪਲੋਡ ਕੀਤੀ ਗਈ ਦੋ ਹਜ਼ਾਰ ਇੱਕੀ ਦੇ ਵਿੱਚ, ਤਾਂ ਉਸ ਤੋਂ ਦੋ ਦਿਨ ਬਾਅਦ ਇਸ ਦੇ ਘਰ ਦੇ ਬਾਹਰ ਪੁਲਿਸ ਆ ਗਈ ਤੇ ਪੁਲਿਸ ਕਹਿੰਦੀ ਕਿ ਅਸੀਂ ਤੁਹਾਨੂੰ ਅਰੈਸਟ ਕਰਨਾ ਵਾ ਕਿਉਂਕਿ ਤੁਸੀਂ ਸਰਕਾਰੀ ਦਸਤਾਵੇਜ਼ ਦੇ ਨਾਲ ਛੇੜਖਾਨੀ ਕੀਤੀ ਆ ਤੇ ਸਕੂਲ ਦੇ ਅੰਦਰ ਘੁਸਪੈਠ ਕਰਨ ਦੇ ਮਾਮਲੇ ਦੇ ਵਿੱਚ ਤੁਹਾਨੂੰ ਅਰੈਸਟ ਕਰਨ ਆਏ ਆ। ਤਾਂ ਇਸਨੇ ਉਹਨਾਂ ਪੁਲਿਸ ਅਫਸਰਾਂ ਨੂੰ ਕਿਹਾ, ਮੈਂ ਅੱਜ ਤੱਕ ਕਦੇ ਪਹਿਲਾਂ ਅਰੈਸਟ ਨਹੀਂ ਹੋਈ, ਬਟ ਮੈਂ ਤੁਹਾਨੂੰ ਦੱਸਦਾ ਕਿ ਮੈਂ ਰਿਕਾਰਡਿੰਗ ਕਰ ਰਹੀ ਹਾਂ, ਵੀ ਤੁਸੀਂ ਜੋ ਕਰਨਾ ਉਸ ਹਿਸਾਬ ਨਾਲ ਆਪਣੀ ਐਕਟੀਵਿਟੀ ਕਰਿਓ। ਪੁਲਿਸ ਵਾਲੇ ਕਹਿੰਦੇ ਵੀ ਠੀਕ ਹੈ, ਤੁਸੀਂ ਕਰੀ ਚੱਲੋ ਰਿਕਾਰਡਿੰਗ, ਵੀ ਅਸੀਂ ਵੀ ਕਰ ਰਹੇ ਹਾਂ, ਪਰ ਅਸੀਂ ਤੁਹਾਨੂੰ ਅਰੈਸਟ ਕਰਨਾ ਹੀ ਹੈ। ਇਸ ਨੂੰ ਅਰੈਸਟ ਕਰਕੇ ਲੈ ਗਏ ਤੇ ਥੋੜ੍ਹੇ ਟਾਈਮ ਦੇ ਬਾਅਦ ਇਸ ਨੂੰ ਕੁਝ ਫਾਈਨ ਵਗੈਰਾ ਪਾ ਕੇ ਰਿਲੀਜ਼ ਕਰ ਦਿੱਤਾ ਗਿਆ। ਤੇ ਹੁਣ ਵੀ ਇਹ ਆਪਣੇ YouTube channel ਦੇ ਉੱਪਰ ਇਦਾਂ ਦੀਆਂ ਵੀਡੀਓਜ਼ ਪਾਉਂਦੀ ਹੈ ਆਪਣੀ ਬੇਟੀ ਦੇ ਨਾਲ। ਤੇ ਕਿਤੇ ਨਾ ਕਿਤੇ ਤਾਂ ਇੱਕ ਪੁਆਇੰਟ ਵੈਲਿਡ ਵੀ ਲੱਗਦਾ ਹੈ ਕਿ ਯਾਰ ਹਨਾ ਵੀ ਸਿਕਿਉਰਿਟੀ ਨੂੰ ਚੈੱਕ ਕਰਨਾ, ਸੋਸ਼ਲ ਐਕਸਪੈਰੀਮੈਂਟ ਇੱਕ ਤਰੀਕੇ ਨਾਲ ਇਸਨੇ ਕੀਤਾ ਸਕੂਲ ਦੇ ਵਿੱਚ। ਬਾਕੀ ਤੁਸੀਂ ਇਸ ਮਾਂ ਵੱਲੋਂ ਕੀਤੇ ਗਏ ਇਸ ਸਮਾਜਿਕ ਪ੍ਰਯੋਗ ਨੂੰ ਕਿੱਦਾਂ ਦੇਖਦੇ ਹੋ? ਤੁਹਾਨੂੰ ਕੀ ਲੱਗਦਾ ਵੀ ਇਹ ਚੀਜ਼ ਸਹੀ ਸੀ? ਕਿਉਂਕਿ ਉਹ ਸਿੱਧਾ ਵੀ ਸਿਕਿਉਰਿਟੀ ਜਾ ਕੇ ਚੈੱਕ ਕਰ ਦੇ ਸਕਦੀ ਸੀ ਜਾਂ ਉਸ ਬਾਰੇ ਪੈਮਾਨਾ ਲੈ ਸਕਦੀ ਸੀ ਸਕੂਲ ਵਾਲਿਆਂ ਤੋਂ, ਪਰ ਉਹ ਇੰਨਾ ਜਵਾਬ ਦਿੰਦੇ ਨਹੀਂ ਹੈਗੇ। ਤੁਹਾਡੀ ਕੀ ਪ੍ਰਤੀਕਿਰਿਆ ਵਾ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ? ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ ਤੇ ਇਦਾਂ ਦੀ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਤੇ ਪੇਜ ਦੇ ਨਾਲ ਜੁੜੇ ਰਹੋ। ਧੰਨਵਾਦ ਜੀ।